ਜੀ, ਜੇ ਤੇ ਜਾਣਾ ਹੈ ਕੈਨੇਡਾ ਤੇ ਬਿਨਾਂ ਪਾਸਪੋਰਟ, ਬਿਨਾਂ ਵੀਜ਼ਾ ਤੇ ਬਿਨਾਂ ਕੋਈ ਡਾਕੂਮੈਂਟਸ ਤੇ ਬਿਨਾਂ ਕੋਈ ਟਿਕਟ ਕਿਸ ਤਰ੍ਹਾਂ ਜਾਓਗੇ? ਅਗਰ ਦੇਖਣਾ ਹੈ ਤੇ ਇਹ ਵੀਡੀਓ ਧਿਆਨ ਨਾਲ ਵੇਖੋ, ਸਮਝੋ ਤੇ ਨਾ ਉੱਥੇ ਸਿੱਧੀ ਜਾ ਕੇ ਉੱਥੇ ਤੁਹਾਨੂੰ ਪੀਆਰ ਹੀ ਮਿਲ ਜਾਣੀ ਹੈ। ਐਸ਼ ਲੋ, ਮੌਜ ਲੋ। ਵੇਖੋ ਜਰਾ ਵੀਡੀਓ ਧਿਆਨ ਨਾਲ।
ਧਰਮਰਾਜ ਜੀ।
ਹਾਂ ਬੱਚਾ।
ਮੇਰੀ ਇੱਛਾ ਪੂਰੀ ਕਰੋ ਇੱਕ।
ਮੰਗ ਬੱਚਾ, ਕੀ ਮੰਗਦਾ ਹੈ?
ਮੈਂ ਕੈਨੇਡਾ ਜਾਣਾ ਜੀ।
ਕੈਨੇਡਾ ਕੀ ਕਰੇਗਾ? ਉੱਥੇ ਤਾਂ ਡਿਪਰੈਸ਼ਨ ਦੇ ਮਰੀਜ਼ ਨੇ, ਕੰਮ ਮਿਲਦਾ ਨਹੀਂ।
ਮੈਂ ਪੈਸਾ ਕਮਾਉਣਾ ਹੈ ਜੀ।
ਓਏ ਜੇ ਪੈਸਾ ਕਮਾਉਣਾ, ਅਮਰੀਕਾ ਜਾਂ ਆਸਟ੍ਰੇਲੀਆ ਜਾਂ ਕੈਨੇਡਾ 'ਚ ਕੀ ਹੈ?
ਨਾ ਧਰਮਰਾਜ ਜੀ, ਮੈਂ ਤਾਂ ਜਾਣਾ ਤਾਂ ਕੈਨੇਡਾ ਜਾਣਾ, ਕੈਨੇਡਾ ਜਾਣਾ।
ਮੰਨਦਾ ਨਹੀਂ?
ਨਾ ਜੀ।
ਇਹ ਭੈਣ ਚੋਦ ਕਾਹਨੂੰ ਮੰਨਦੇ ਨਹੀਂ ਯਾਰ। ਜਾਣਾ ਫਿਰ ਤਾਂ?
ਹਾਂਜੀ ਹਾਂ।
ਚੱਲ ਹੋ ਕੋਟਾ ਫਿਰ।
ਹਾਂਜੀ, ਲਓ ਜੀ।
ਓਏ ਭੈਣ ਚੋਦਾ, ਇੱਧਰ ਦੁਬਈ ਆ, ਇੱਧਰ ਆ ਕੈਨੇਡਾ।
ਅੱਛਾ, ਕੈਨੇਡਾ ਇੱਧਰ ਹੈ ਜੀ?
ਹਾਂ, ਇੱਧਰ ਨੂੰ ਹੋ ਜਾ ਕਰਾਂ।
ਲਓ ਜੀ।
ਸਮਾਰ ਕੇ ਹੱਥ ਪਾਲੀ ਹੁਣ ਕਰਾਂ, ਕਿਤੇ ਰਾਹ 'ਚ ਨਾ ਡਿੱਗ ਜੀ।
ਬਾਈ, ਕੈਨੇਡਾ ਇਹ?
ਹਾਂ ਬਾਈ, ਕੈਨੇਡਾ।
ਪੱਕੀ ਗੱਲ ਹੈ?
ਪੱਕੀ ਆ, ਪਿੱਛੇ ਦੇਖ ਲਿਖਿਆ ਹੋਇਆ ਕਿੱਡਾ ਕਿੱਡਾ।
ਵਾਹ ਓਏ ਧਰਮਰਾਜ, ਨਜ਼ਾਰਾ ਆ ਗਿਆ।